ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 799 ਤੋਂ ਲੈ ਕੇ 800 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਚੌਥਾ। ਹਮ ਮੂਰਖ ਮੁਗਧ ਅਗਿਆਨ ਮਤੀ, ਸਰਣਾਗਤ ਪੁਰਖ ਅਜਨਮਾ। ਕਰ ਕਿਰਪਾ ਰਖ ਲੇਵੋ ਮੇਰੇ ਠਾਕੁਰ, ਹਮ ਪਾਥਰ ਹੀਨ ਅਕਰਮਾ। ਮੇਰੇ ਮਨ ਭਜ ਰਾਮ ਨਾਮੈ ਰਾਮਾ, ਗੁਰਮਤਿ ਹਰ ਰਸ ਪਾਈਐ, ਹੋਰ ਤਿਆਗੋ ਨਿਹਫਲ ਕਾਮਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਹੇ ਜਨਮ ਤੋਂ ਰਹਿਤ ਪਰਮੇਸ਼ਰ ਜੀ, ਤੂੰ ਜੂਨਾਂ ਵਿੱਚ ਨਹੀਂ ਆਉਂਦਾ। ਅਸੀਂ ਕਹਿੰਦੇ ਅਣਜਾਣ ਆ, ਮੂਰਖ ਹਾਂ, ਸਾਡੀ ਕਹਿੰਦੇ ਮੱਤ ਥੋੜ੍ਹੀ ਆ, ਪਰ ਤੇਰੀ ਸ਼ਰਨ ਆਏ ਆ। ਕਹਿੰਦੇ ਸਾਨੂੰ ਕਹਿੰਦੇ ਕਿਰਪਾ ਕਰਕੇ ਬਖਸ਼ ਲਓ। ਕਹਿੰਦੇ ਅਸੀਂ ਪੱਥਰ ਦਿਲ ਹਾਂ, ਭਾਗਹੀਣ ਹਾਂ, ਪਰ ਤੁਸੀਂ ਬਖਸ਼ਿਸ਼ ਕਰੋ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਨਾਮ ਸਦਾ ਹੀ ਜਪਿਆ ਕਰ। ਗੁਰੂ ਦੀ ਮੱਤ ਤੇ ਚੱਲ ਕੇ ਕਹਿੰਦੇ ਹਰੀ ਦਾ ਰਸ ਚੱਖ ਲਈਦਾ ਹੈ, ਤੇ ਹੋਰ ਸਾਰੇ ਹੇ ਮੇਰੇ ਮਨ ਕੰਮ ਤਿਆਗ ਦੇ, ਸਿਰਫ ਉਸ ਪਰਮੇਸ਼ਰ ਦਾ ਨਾਮ ਜਪ। ਜਿਹੜੇ ਹੋਰ ਸਾਰੇ ਕੰਮ ਨੇ ਉਹਨਾਂ ਦੇ ਵਿੱਚੋਂ ਕੋਈ ਸਫਲਤਾ ਨਹੀਂ ਮਿਲਣੀ ਜਿੰਦ ਨੂੰ। ਹਰ ਜਨ ਸੇਵਕ ਸੇ ਹਰ ਤਾਰੇ, ਹਮ ਨਿਰਗੁਣ ਰਾਖ ਉਪਮਾ। ਤੁਝ ਬਿਨ ਅਵਰ ਨ ਕੋਈ ਮੇਰੇ ਠਾਕੁਰ, ਹਰ ਜਪੀਐ ਵੱਡੇ ਕਰਮਾ। ਕਹਿੰਦੇ ਹੇ ਪਰਮੇਸ਼ਰ ਜੀ, ਜਿਹੜੇ ਤੇਰੇ ਸੇਵਕ ਨੇ ਤੂੰ ਉਹਨਾਂ ਦੀ ਰੱਖਿਆ ਕਰਦਾ ਹੈ। ਕਹਿੰਦੇ ਅਸੀਂ ਭਾਗਹੀਣ ਆ, ਤੂੰ ਸਾਡੀ ਵੀ ਰੱਖਿਆ ਕਰ, ਤੇਰੀ ਸ਼ੋਭਾ ਹੋਊਗੀ। ਤੇਰੇ ਤੋਂ ਬਿਨਾਂ ਸਾਡਾ ਹੋਰ ਕੋਈ ਆਸਰਾ ਨਹੀਂ ਹੈਗਾ ਕਹਿੰਦੇ। ਪਰ ਵੱਡੇ ਭਾਗਾਂ ਨਾਲ ਹੀ ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ ਜਾ ਸਕਦਾ, ਜਿਨ੍ਹਾਂ ਦੇ ਵੱਡੇ ਭਾਗ ਨੇ, ਪੂਰਬਲੇ ਚੰਗੇ ਕਰਮ ਨੇ। ਨਾਮਹੀਨ ਧ੍ਰਿਗ ਜੀਵ ਤੇ ਤਿਨ ਵੱਡ ਦੂਖ ਸਹਮਾ। ਓਏ ਫਿਰ ਫਿਰ ਜੋਨ ਭਵਾਈਐ, ਮੰਦ ਭਾਗੀ ਮੂੜ ਅਕਰਮਾ। ਜਿਹੜੇ ਕਹਿੰਦੇ ਨਾਮ ਨਹੀਂ ਜਪਦੇ, ਉਹਨਾਂ ਦਾ ਜੀਣਾ ਵਿਅਰਥ ਆ, ਬੜੇ ਵੱਡੇ ਦੁੱਖ ਸਹਿੰਦੇ ਨੇ। ਫਿਰ ਫਿਰ ਉਹਨਾਂ ਦਾ ਦੁਬਾਰਾ ਜਨਮ ਮਰਨ ਦਾ ਚੱਕਰ ਰਹਿੰਦਾ। ਮਾੜੇ ਭਾਗਾਂ ਵਾਲੇ ਨੇ ਜਿਹੜੇ ਨਾਮ ਨਹੀਂ ਜਪਦੇ ਕਹਿੰਦੇ।
ਹਰ ਜਨ ਨਾਮ ਆਧਾਰ ਹੈ, ਧੁਰ ਪੂਰਬ ਲਿਖੇ ਵੱਡ ਕਰਮਾ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਜਨ ਨਾਨਕ ਸਫਲ ਜਨਮਾ। ਕਹਿੰਦੇ ਪਰਮੇਸ਼ਰ ਦੇ ਸੇਵਕਾਂ ਨੂੰ ਉਹਦੇ ਨਾਮ ਦਾ ਆਸਰਾ, ਉਹਨਾਂ ਦੇ ਵੱਡੇ ਕਹਿੰਦੇ ਪੂਰਬਲੇ ਕਰਮ ਚੰਗੇ ਲਿਖੇ ਨੇ ਜਿਨ੍ਹਾਂ ਨੂੰ ਨਾਮ ਦਾ ਆਸਰਾ ਮਿਲ ਗਿਆ, ਜਿਨ੍ਹਾਂ ਨੂੰ ਕਹਿੰਦੇ ਗੁਰ ਸਤਿਗੁਰ ਨੇ ਪਰਮੇਸ਼ਰ ਦਾ ਨਾਮ ਪੱਕਾ ਕਰਾ ਦਿੱਤਾ ਹਿਰਦੇ ਵਿੱਚ। ਨਾਨਕ ਜੀ ਕਹਿੰਦੇ ਉਹਨਾਂ ਦਾ ਇਹ ਮਨੁੱਖਾ ਜਨਮ ਸਫਲ ਹੋ ਗਿਆ, ਇੱਥੇ ਆਉਣਾ ਸਫਲ ਹੋ ਗਿਆ। ਬਿਲਾਵਲ ਮਹੱਲਾ ਚੌਥਾ। ਹਮਰਾ ਚਿੱਤ ਲੁਬਤ ਮੋਹਿ ਵਿਖਿਆ, ਬਹੁ ਦੁਰਮਤ ਮੈਲ ਪਰਾ। ਤੁਮਰੀ ਸੇਵ ਕਰ ਨਾ ਸਕੈ ਪ੍ਰਭ, ਹਮ ਕਿਉ ਕਰ ਮੁਗਧ ਤਰਾ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸਾਡਾ ਚਿੱਤ ਮਾਇਆ ਵਿਕਾਰਾਂ ਦੇ ਵਿੱਚ ਮੈਲ ਨਾਲ ਭਰਿਆ ਹੋਇਆ ਹੈ। ਤੇਰੀ ਸੇਵਾ ਭਗਤੀ ਨਹੀਂ ਕਰਦੇ, ਅਸੀਂ ਮੂਰਖ ਕਹਿੰਦੇ ਇਸ ਸੰਸਾਰ ਤੋਂ ਕਿਵੇਂ ਤਰਾਂਗੇ। ਮੇਰੇ ਮਨ ਜਪ ਨਰ ਹਰ ਨਾਮ ਨਰ ਹਰਾ, ਜਨ ਊਪਰ ਕਿਰਪਾ ਪ੍ਰਭ ਧਾਰੀ, ਮਿਲ ਸਤਿਗੁਰ ਪਾਰ ਪਰਾ। ਰਹਾਉ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦਾ ਨਾਮ ਸਦਾ ਹੀ ਜਪ। ਜਿਸ ਸੇਵਕ ਤੇ ਪਰਮੇਸ਼ਰ ਨੇ ਕਿਰਪਾ ਕੀਤੀ, ਉਹ ਕਹਿੰਦੇ ਸਤਿਗੁਰ ਦੇ ਨਾਲ ਮਿਲਾਪ ਹੋ ਗਿਆ ਉਸ ਜੀਵ ਦਾ, ਤੇ ਫੇਰ ਉਹ ਇਸ ਸੰਸਾਰ ਸਾਗਰ ਨੂੰ ਤਰ ਗਿਆ। ਕਹਿੰਦੇ ਹਮਰੇ ਪਿਤਾ ਠਾਕੁਰ ਪ੍ਰਭ ਸੁਆਮੀ, ਹਰ ਦੇਹ ਮਤੀ ਜਸ ਕਰਾ। ਤੁਮਰੈ ਸੰਗ ਲਗੇ ਸੇ ਉਦਰੇ, ਜਿਉ ਸੰਗ ਕਾਸਟ ਲੋਹ ਤਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਾਡੇ ਪਿਤਾ ਹੋ, ਸਾਡੇ ਮਾਲਕ ਹੋ, ਸਾਨੂੰ ਮੱਤ ਦਿਓ, ਤੁਹਾਡੀ ਸਿਫਤ ਸਲਾਹ ਕਰੀਏ। ਕਹਿੰਦੇ ਜਿਵੇਂ ਲੱਕੜ ਦੇ ਨਾਲ ਲੋਹਾ ਲੱਗ ਕੇ ਪਾਣੀ ਦੇ ਵਿੱਚੋਂ ਤਰ ਜਾਂਦਾ, ਉਸ ਤਰ੍ਹਾਂ ਹੀ ਕਹਿੰਦੇ ਜਿਹੜੇ ਤੇਰੇ ਨਾਲ ਜੁੜ ਜਾਂਦੇ ਨੇ ਉਹ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਸਾਕਤ ਨਰ ਹੋਛੀ ਮਤ ਮੱਧਮ, ਜਿਨ ਹਰ ਹਰ ਸੇਵ ਨਾ ਕਰਾ। ਤੇ ਨਰ ਭਾਗਹੀਨ ਦੋਹ ਚਾਰੀ, ਓਏ ਜਨਮ ਮੋਏ ਫਿਰ ਮਰਾ। ਉਹ ਜੀਵ ਕਹਿੰਦੇ ਜਿਹੜੇ ਪਰਮੇਸ਼ਰ ਨਾਲੋਂ ਟੁੱਟੇ ਹੋਏ ਨੇ, ਉਹਨਾਂ ਦੀ ਜਿਹੜੀ ਮੱਤ ਆ ਕਹਿੰਦੇ ਉਹ ਨੀਵੀਂ ਹੋ ਜਾਂਦੀ ਆ। ਪਰਮੇਸ਼ਰ ਦੀ ਸੇਵਾ ਭਗਤੀ ਨਹੀਂ ਕਰਦੇ, ਬਿਨ ਭਾਗਾਂ ਤੋਂ ਨੇ, ਮਾੜੇ ਆਚਰਣ ਵਾਲੇ ਬਣ ਜਾਂਦੇ ਨੇ, ਫਿਰ ਜੰਮਣ ਮਰਨ ਦੇ ਚੱਕਰ ਵਿੱਚ ਪੈ ਜਾਂਦੇ ਨੇ।
ਜਿਨ ਕੋ ਤੁਮ ਹਰ ਮੇਲੋ ਸੁਆਮੀ, ਤੇ ਨਾਏ ਸੰਤੋਖ ਗੁਰ ਸਰਾ। ਦੁਰਮਤ ਮੈਲ ਗਈ ਹਰ ਭਜਿਆ, ਜਨ ਨਾਨਕ ਪਾਰ ਪਰਾ। ਕਹਿੰਦੇ ਹੇ ਪਰਮੇਸ਼ਰ ਜੀ, ਜਿਨ੍ਹਾਂ ਨੂੰ ਕਹਿੰਦੇ ਤੁਸੀਂ ਮੇਲਦੇ ਹੋ ਸਤਿਗੁਰ ਦੇ ਨਾਲ, ਉਹ ਕਹਿੰਦੇ ਤੇਰੇ ਨਾਮ ਦੇ ਸੰਤੋਖ ਦੇ ਸਾਗਰ ਵਿੱਚ ਇਸ਼ਨਾਨ ਕਰਦੇ ਨੇ। ਉਹਨਾਂ ਦੀ ਵਿਕਾਰਾਂ ਵਾਲੀ ਮੱਤ ਖਤਮ ਹੋ ਜਾਂਦੀ ਆ। ਫਿਰ ਇਸ ਤਰ੍ਹਾਂ ਉਹ ਕਹਿੰਦੇ ਤੇਰੀ ਪ੍ਰੇਮਾ ਭਗਤੀ, ਤੇਰੀ ਭਗਤੀ ਕਰਕੇ ਇਸ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ। ਬਿਲਾਵਲ ਮਹੱਲਾ ਚੌਥਾ। ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ। ਹਰ ਹਰ ਨਾਮ ਬੋਹਿਥ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰੋ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ, ਹੇ ਸੰਤ ਜਨੋ ਆਓ, ਕਹਿੰਦੇ ਇਕੱਠੇ ਸੰਗਤ ਵਿੱਚ ਬੈਠ ਕੇ ਉਸ ਪਰਮੇਸ਼ਰ ਦੀ ਕਥਾ ਕਰੀਏ। ਇਸ ਕਲਯੁਗ ਦੇ ਵਿੱਚ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਹਾਜ਼ ਹੈ ਇੱਥੋਂ ਤਾਰਨ ਦੇ ਲਈ, ਤੇ ਉਸ ਜਹਾਜ਼ ਦਾ ਜਿਹੜਾ ਮਲਾਹ ਹੈ ਉਹ ਗੁਰੂ ਦਾ ਸ਼ਬਦ ਹੈ। ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਕਹਿੰਦੇ ਗੁਰ ਖੇਵਟ, ਗੁਰ ਮਲਾਹ ਤੇ ਉਹਦੇ ਸ਼ਬਦ ਦੇ ਨਾਲ ਲੱਗ ਕੇ ਇਸ ਸੰਸਾਰ ਸਾਗਰ ਨੂੰ ਤਰ ਲਈਏ। ਮੇਰੇ ਮਨ ਹਰ ਗੁਣ ਹਰ ਉਚਰੈ, ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ ਰਹਾਉ। ਮੇਰੇ ਮਨ ਹਰ ਗੁਣ ਹਰ ਉਚਰੋ, ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰੋ ਰਹਾਉ। ਕਹਿੰਦੇ ਹੇ ਮੇਰੇ ਮਨ, ਉਸ ਪਰਮੇਸ਼ਰ ਦੇ ਗੁਣ ਉਚਰਦਾ ਰਹੇ, ਉਸ ਗਾਉਂਦਾ ਰਹੇ ਹਰ ਵਕਤ। ਫਿਰ ਕਹਿੰਦੇ ਜਿਹਦੇ ਮੱਥੇ ਤੇ ਵੱਡੇ ਭਾਗ ਨੇ ਪੂਰਬਲੇ ਕਰਮਾਂ ਦੇ ਅਨੁਸਾਰ ਲਿਖੇ, ਉਹੀ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਸੰਗਤ ਦੇ ਵਿੱਚ ਗੁਣ ਗਾ ਕੇ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦੇ ਨੇ। ਕਾਇਆ ਨਗਰ ਮਹਿ ਰਾਮ ਰਸ ਊਤਮ, ਕਿਉ ਪਾਈਐ ਉਪਦੇਸ਼ ਜਨ ਕਰੋ। ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਜਿਵੇਂ ਕਹਿੰਦੇ ਸ਼ਹਿਰਾਂ ਵਿੱਚ ਸਮਾਨ ਮਿਲਦਾ, ਇਸ ਤਰ੍ਹਾਂ ਸਾਡਾ ਜਿਹੜਾ ਇਹ ਸਰੀਰ ਆ, ਇਸ ਸਰੀਰ ਵਿੱਚ ਪਰਮੇਸ਼ਰ ਦਾ ਨਾਮ ਰਸ ਹੈ। ਸਾਨੂੰ ਕਹਿੰਦੇ ਹੇ ਸੇਵਕ ਜਨੋ, ਸਾਨੂੰ ਸਿੱਖਿਆ ਦਿਓ ਕਿ ਇਸ ਨਾਮ ਰਸ ਨੂੰ ਕਿਵੇਂ ਪ੍ਰਾਪਤ ਕਰੀਏ, ਪਰਮੇਸ਼ਰ ਦੇ ਨਾਮ ਰਸ ਨੂੰ ਜੋ ਸਰੀਰ ਦੇ ਅੰਦਰ ਹੀ ਹੈ ਜੀਵ ਦੇ। ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਸਫਲ ਹੈ।
ਸਤਿਗੁਰ ਦੇ ਨਾਲ ਮਿਲਿਆਂ ਪਰਮੇਸ਼ਰ ਦਾ ਦਰਸ਼ਨ ਹੁੰਦਾ ਹੈ। ਫਿਰ ਕਹਿੰਦੇ ਹਰੀ ਦੇ ਦਰਸ਼ਨ ਦੇ ਨਾਲ ਅੰਮ੍ਰਿਤ ਰਸ ਪੀ ਹੁੰਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦਿਖੋ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖ ਰਸੋ। ਕਹਿੰਦੇ ਹੇ ਸੰਤ ਜਨੋ, ਚੱਖ ਕੇ ਦੇਖੋ, ਪਰਮੇਸ਼ਰ ਦਾ ਅੰਮ੍ਰਿਤ ਨਾਮ ਬਹੁਤ ਮਿੱਠਾ ਹੈ। ਗੁਰੂ ਦੀ ਮੱਤ ਤੇ ਚੱਲ ਕੇ ਕਹਿੰਦੇ ਜਿਨ੍ਹਾਂ ਨੂੰ ਹਰੀ ਦਾ ਨਾਮ ਰਸ ਮਿੱਠਾ ਲੱਗ ਗਿਆ, ਉਹਨਾਂ ਨੂੰ ਬਾਕੀ ਦੇ ਸਾਰੇ ਜੋ ਆਤਮਿਕ ਰਸ ਨਹੀਂ ਦਿੰਦੇ ਪਦਾਰਥ, ਉਹ ਉਹਨਾਂ ਨੂੰ ਸਾਰੇ ਫਿਰ ਚੰਗੇ ਨਹੀਂ ਲੱਗਦੇ ਹੈਗੇ। ਉਹਨਾਂ ਨੂੰ ਫਿਰ ਸਭ ਉਹ ਜ਼ਹਿਰ ਲੱਗਦੇ ਨੇ ਸੰਸਾਰਿਕ ਪਦਾਰਥ, ਜਿਸ ਨੇ ਪਰਮੇਸ਼ਰ ਦਾ ਨਾਮ ਰਸ ਚੱਖ ਲਿਆ। RAM ਨਾਮ ਰਸ RAM ਰਸਾਇਣ, ਹਰ ਸੇਵੋ ਸੰਤ ਜਨੋ। ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਕਹਿੰਦੇ ਹੇ ਸੰਤ ਜਨੋ, ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਰਹੋ ਤੇ RAM ਦਾ ਜਿਹੜਾ ਨਾਮ ਰਸ ਆ, ਜੋ ਸਰਬ ਸ੍ਰੇਸ਼ਟ ਰਸ ਆ, ਉਸ ਨੂੰ ਮਾਣਦੇ ਰਹੋ। ਜੋ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦੇ ਨਾਮ ਦੀ ਭਗਤੀ ਕਰਦੇ ਨੇ, ਪਰਮੇਸ਼ਰ ਦਾ ਨਾਮ ਲੈਂਦੇ ਨੇ, ਉਹਨਾਂ ਨੂੰ ਸੰਸਾਰ ਦੇ ਸਾਰੇ ਚਾਰ ਪਦਾਰਥ, ਧਰਮ, ਅਰਥ, ਕਾਮ ਅਰ ਮੋਕਸ਼, ਸਭ ਮਿਲ ਜਾਂਦੇ ਨੇ ਪਰਮੇਸ਼ਰ ਦੇ ਨਾਮ ਦੇ ਵਿੱਚ। ਬਿਲਾਵਲ ਮਹੱਲਾ ਚੌਥਾ। ਖੱਤਰੀ ਬ੍ਰਾਹਮਣ ਸੂਦ ਵੈਸ, ਕੋ ਜਾਪੈ ਹਰ ਮੰਤਰ ਜਪੈਨੀ। ਗੁਰੂ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨਸ ਸਭ ਰੈਨੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਚਾਹੇ ਖੱਤਰੀ ਆ, ਬ੍ਰਾਹਮਣ ਆ, ਸੂਦ ਆ, ਵੈਸ ਆ, ਇਹ ਚਾਰੇ ਵਰਨ ਮੰਨੇ ਜਾਂਦੇ ਸੀ ਨਾ ਪਿੱਛੇ ਬਹੁਤ ਪਹਿਲਾਂ ਭਾਰਤ ਦੇ ਵਿੱਚ। ਕਹਿੰਦੇ ਜੇ ਕੋਈ ਵੀ ਪਰਮੇਸ਼ਰ ਦਾ ਨਾਮ ਜਪਦਾ ਹੈ, ਇਹ ਸਾਰਿਆਂ ਲਈ ਸਹਾਈ ਹੈ। ਗੁਰੂ ਨੂੰ ਕਹਿੰਦੇ ਸਤਿਗੁਰ ਪਰਮੇਸ਼ਰ ਦਾ ਰੂਪ ਸਮਝੋ, ਉਹਦੀ ਦੱਸੀ ਹੋਈ ਸੇਵਾ ਭਗਤੀ ਕਰੋ ਦਿਨ ਰਾਤ, ਗੁਰੂ ਦੀ ਵੀ ਪੂਜਾ ਕਰੋ। ਹਰ ਜਨ ਦੇਖੋ ਸਤਿਗੁਰ ਨੈਣੀ। ਕਹਿੰਦੇ ਹਰੀ ਦੇ ਜਨ ਸਤਿਗੁਰ ਦੀ ਦਰਸ਼ਨ ਕਰੋ, ਸਤਿਗੁਰ ਦਾ ਦੀਦਾਰ ਕਰੋ। ਜੋ ਇੱਛੋ ਸੋਈ ਫਲ ਪਾਵੋ, ਹਰ ਬੋਲੋ ਗੁਰਮਤਿ ਬੈਨੀ। ਰਹਾਉ। ਜੇ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦਾ ਨਾਮ ਜਪਦੇ ਹਾਂ ਤਾਂ ਸਾਰੇ ਮਨ ਇੱਛਤ ਫਲ ਪਾ ਲੈਂਦੇ ਹਾਂ।
ਅਨਿਕ ਉਪਾਵ ਚਿਤਵੀਏ ਬਹੁ ਤੇਰੇ, ਸਾ ਹੋਵੈ ਜੇ ਬਾਤ ਹੋਵੈਨੀ। ਆਪਣਾ ਭਲਾ ਸਭ ਕੋਈ ਬਾਛੈ, ਸੋ ਕਰੈ ਜੇ ਮੇਰੈ ਚਿਤ ਨਾ ਚਿਤੈਨੀ। ਕਹਿੰਦੇ ਜੀਵ ਆਪਣਾ ਚੰਗਾ ਕਰਨ ਦੇ ਲਈ ਬੜੇ ਉੱਦਮ ਕਰਦੇ ਨੇ, ਪਰ ਉਹੀ ਹੋ ਕੇ ਰਹਿੰਦਾ ਜੋ ਉਸ ਪਰਮੇਸ਼ਰ ਨੇ ਕਰਨਾ ਹੁੰਦਾ। ਆਪਣੇ ਭਲੇ ਲਈ ਹਰ ਕੋਈ ਸਦਾ ਹੀ ਸੋਚਦਾ, ਪਰ ਉਹ ਹੋ ਜਾਂਦਾ ਜਿਹੜੀ ਗੱਲ ਸਾਡੇ ਚਿੱਤ ਚੇਤੇ ਵੀ ਨਹੀਂ ਹੁੰਦੀ, ਕਿਉਂਕਿ ਸਭ ਕੁਝ ਪਰਮੇਸ਼ਰ ਦੀ ਰਜ਼ਾ ਵਿੱਚ ਵਾਪਰਦਾ ਹੈ। ਮਨ ਕੀ ਮਤ ਤਿਆਗੋ ਹਰ ਜਨ, ਏਹਾ ਬਾਤ ਕਠੈਨੀ। ਅਨਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮਤ ਲੈਣੀ। ਕਹਿੰਦੇ ਹੇ ਭਾਈ, ਆਪਣੀ ਮੱਤ ਤਿਆਗੋ, ਹਰ ਰੋਜ਼ ਹਰ ਵਕਤ ਪਰਮੇਸ਼ਰ ਦਾ ਨਾਮ ਧਿਆਓ ਤੇ ਗੁਰੂ ਦੀ ਮੱਤ ਤੇ ਚੱਲੋ। ਇਹ ਕਹਿੰਦੇ ਗੱਲ ਕਰਨੀ ਬੜੀ ਔਖੀ ਆ ਵੀ ਇਹ ਹੋ ਜਾਏ ਕਿ ਗੁਰੂ ਦੀ ਮੱਤ ਤੇ ਚੱਲੀਏ, ਪਰ ਕਹਿੰਦੇ ਇਹੀ ਕਰੋ। ਮਤ ਸੁਮਤ ਤੇਰੈ ਵਸ ਸੁਆਮੀ, ਹਮ ਜੰਤ ਤੂੰ ਪੁਰਖ ਜੰਤੈਨੀ। ਜਨ ਨਾਨਕ ਕੇ ਪ੍ਰਭ ਕਰਤੇ ਸੁਆਮੀ, ਜਿਉ ਭਾਵੈ ਤਿਵੈ ਬੁਲੈਨੀ। ਕਹਿੰਦੇ ਹੇ ਪਰਮੇਸ਼ਰ ਜੀ, ਕਿਸੇ ਨੂੰ ਚੰਗੀ ਮੱਤ ਦੇਣੀ, ਮਾੜੀ ਮੱਤ ਦੇਣੀ, ਇਹ ਤੇਰੇ ਵੱਸ ਹੈ। ਜਿਵੇਂ ਵਾਜਾ ਵਜਾਉਣ ਵਾਲਾ ਆਪਣਾ ਵਾਜਾ ਵਜਾਉਂਦਾ, ਵਾਜਾ ਉਵੇਂ ਵੱਜਦਾ, ਤਿਵੇਂ ਕਹਿੰਦੇ ਅਸੀਂ ਜੀਵ ਤੇਰੇ ਵਾਜੇ ਹਾਂ। ਜਿਵੇਂ ਤੂੰ ਸਾਨੂੰ ਵਜਾਉਣਾ ਹੈ, ਜਿਹੜੇ ਰਾਹ ਪਾਉਂਦਾ ਹੈ, ਉਸੇ ਰਸਤੇ ਪੈਂਦੇ ਹਾਂ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਭ ਕੁਝ ਕਰਨ ਵਾਲਾ ਹੈ, ਤੂੰ ਸਾਡਾ ਮਾਲਕ ਹੈ, ਜੋ ਸਾਡੇ ਤੋਂ ਬੁਲਾਉਂਦਾ ਹੈ ਅਸੀਂ ਉਹੀ ਬੋਲਦੇ ਹਾਂ ਤੇ ਉਵੇਂ ਬੋਲਦੇ ਹਾਂ। ਬਿਲਾਵਲ ਮਹੱਲਾ ਚੌਥਾ। ਅਨੰਦ ਮੂਲ ਧਿਆਇਓ ਪੁਰਖੋਤਮ, ਅਨਦਿਨ ਅਨੰਦ ਅਨੰਦੇ। ਧਰਮ ਰਾਏ ਕੀ ਕਾਣ ਚੁਕਾਈ, ਸਭ ਚੂਕੇ ਜਮ ਕੇ ਛੰਦੇ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿਸ ਜੀਵ ਨੇ ਉਸ ਪਰਮੇਸ਼ਰ ਦਾ ਜੋ ਆਨੰਦ ਦਾ ਸੋਮਾ ਹੈ ਸਦਾ ਹੀ ਨਾਮ ਧਿਆਇਆ, ਉਹ ਸਦਾ ਹੀ ਆਨੰਦ ਵਿੱਚ ਰਹਿੰਦਾ ਹੈ। ਉਹਨਾਂ ਦੀ ਧਰਮ ਰਾਜ ਦੀ ਜਿਹੜੀ ਮੁਥਾਜਗੀ ਹੈ ਚੁੱਕੀ ਜਾਂਦੀ ਆ, ਉਹਨਾਂ ਨੂੰ ਜਮ ਦਾ ਕੋਈ ਡਰ ਨਹੀਂ ਰਹਿੰਦਾ ਹੈ। ਜਪ ਮਨ ਹਰ ਹਰ ਨਾਮ ਗੋਬਿੰਦੇ, ਵਡਭਾਗੀ ਗੁਰ ਸਤਿਗੁਰ ਪਾਇਆ, ਗੁਣ ਗਾਏ ਪਰਮਾਨੰਦੇ। ਰਹਾਉ।
ਕਹਿੰਦੇ ਹੇ ਮੇਰੇ ਮਨ, ਧਰਤੀ ਦੇ ਪਾਲਣਹਾਰ ਪਰਮੇਸ਼ਰ ਦਾ ਸਦਾ ਹੀ ਨਾਮ ਧਿਆ। ਵੱਡੇ ਭਾਗਾਂ ਦੇ ਨਾਲ ਕਹਿੰਦੇ ਗੁਰੂ ਦਾ ਮਿਲਾਪ ਹੁੰਦਾ, ਫਿਰ ਗੁਰੂ ਦੇ ਨਾਲ ਮਿਲ ਕੇ ਪਰਮੇਸ਼ਰ ਜੋ ਪਰਮ ਆਨੰਦ ਦਾ ਸੋਮਾ ਹੈ, ਗੁਣ ਗਾ ਹੁੰਦੇ ਨੇ, ਸਿਫਤ ਸਲਾਹ ਕਰ ਹੁੰਦੀ ਹੈ ਪਰਮੇਸ਼ਰ ਦੀ। ਸਾਕਤ ਮੂੜ ਮਾਇਆ ਕੇ ਬਦਿਕ, ਵਿੱਚ ਮਾਇਆ ਫਿਰੈ ਫਿਰੰਦੇ। ਤ੍ਰਿਸ਼ਨਾ ਜਲਤ ਕਿਰਤ ਕੇ ਬਾਦੇ, ਜਿਉ ਤੇਲੀ ਬਲਦ ਪਵੰਦੇ। ਫਿਰ ਜਿਹੜੇ ਪਰਮੇਸ਼ਰ ਤੋਂ ਕਹਿੰਦੇ ਟੁੱਟੇ ਹੋਏ ਨੇ ਜੀਵ, ਉਹ ਮਾਇਆ ਦੇ ਵਿੱਚ, ਵਿਕਾਰਾਂ ਦੇ ਵਿੱਚ, ਇਹਨਾਂ 'ਚ ਫਸੇ ਰਹਿੰਦੇ ਨੇ ਹਰ ਵਕਤ। ਤ੍ਰਿਸ਼ਨਾ ਦੀ ਅੱਗ ਵਿੱਚ ਇਸ ਤਰ੍ਹਾਂ ਜਲ ਕੇ ਕਹਿੰਦੇ ਭਰਮਦੇ ਨੇ, ਜਿਸ ਤਰ੍ਹਾਂ ਤੇਲੀ ਦਾ ਬਲਦ ਕਹਿੰਦੇ ਕੋਹਲੂ ਦੇ ਆਲੇ ਦੁਆਲੇ ਚੱਕਰ ਲਾਉਂਦਾ ਹੈ, ਇਸ ਤਰ੍ਹਾਂ ਫਿਰ ਉਹਨਾਂ ਨੂੰ ਜਨਮ ਮਰਨ ਦਾ ਚੱਕਰ ਪਿਆ ਰਹਿੰਦਾ ਹੈ, ਜੋ ਪਰਮੇਸ਼ਰ ਨਾਲੋਂ ਟੁੱਟੇ ਹੋਏ ਨੇ। ਗੁਰਮੁਖ ਸੇਵ ਲਗੇ ਸੇ ਉਧਰੇ, ਵਡਭਾਗੀ ਸੇਵ ਕਰੰਦੇ। ਜਿਨ ਹਰ ਜਪਿਆ ਤਿਨ ਫਲ ਪਾਇਆ, ਸਭ ਤੂਟੇ ਮਾਇਆ ਫੰਦੇ। ਫਿਰ ਕਹਿੰਦੇ ਜਿਹੜੇ ਵੱਡੇ ਭਾਗਾਂ ਵਾਲੇ ਨੇ, ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦੀ ਸੇਵਾ ਭਗਤੀ 'ਚ ਲੱਗੇ ਨੇ, ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦਾ ਨਾਮ ਜਪਿਆ, ਉਹਨਾਂ ਨੇ ਹੀ ਕਹਿੰਦੇ ਜੀਵਨ ਮਨੋਰਥ ਦਾ ਸਫਲ ਫਲ ਪਾਇਆ। ਉਹਨਾਂ ਦੇ ਮਾਇਆ ਦੇ ਸਾਰੇ ਫਾਹੀਆਂ ਟੁੱਟ ਜਾਂਦੀਆਂ ਨੇ, ਜਿਹੜੇ ਉਹਦਾ ਨਾਮ ਜਪਦੇ ਨੇ। ਆਪੇ ਠਾਕੁਰ ਆਪੇ ਸੇਵਕ, ਸਭ ਆਪੇ ਆਪ ਗੋਵਿੰਦੇ। ਜਨ ਨਾਨਕ ਆਪੇ ਆਪ ਸਭ ਵਰਤੈ, ਜਿਉ ਰਾਖੈ ਤਿਵੈ ਰਹੰਦੇ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਆਪੇ ਮਾਲਕ ਹੈ, ਆਪੇ ਸੇਵਕ ਹੈ, ਸਭ ਕੁਛ ਆਪੇ ਹੀ ਆਪ ਹੈ ਗੋਬਿੰਦ ਜੀ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਸਭ ਜਗ੍ਹਾ ਤੇ ਸਭ ਜੀਵਾਂ ਵਿੱਚ ਆਪੇ ਹੀ ਵਰਤ ਰਿਹਾ ਹੈ ਤੇ ਉਹਨਾਂ ਨੂੰ ਤੂੰ ਜਿਵੇਂ ਰੱਖਦਾ ਹੈ ਉਵੇਂ ਹੀ ਰਹਿੰਦੇ ਨੇ। ਜੇ ਤੂੰ ਉਹਨਾਂ ਨੂੰ ਕੁਰਾਹੇ ਪਾਇਆ ਹੈ, ਜੇ ਉਹਨਾਂ ਨੂੰ ਤੂੰ ਰਾਹੇ ਪਾਇਆ ਹੈ, ਜੇ ਗੁਰਮੁਖ ਬਣਾਇਆ ਹੈ, ਜੇ ਮਨਮੁਖ ਬਣਾਇਆ ਹੈ, ਇਹ ਸਭ ਕੁਛ ਤੇਰੀ ਰਜ਼ਾ ਦੇ ਵਿੱਚ ਚੱਲ ਰਿਹਾ ਹੈ। ਇਸ ਜੀਵ ਦੇ ਹੱਥ ਵਸ ਕੁਛ ਨਹੀਂ, ਤੂੰ ਕਰਨੇਹਾਰ ਹੈ। ਜਿਵੇਂ ਕਿਸੇ ਦੇ ਪੂਰਬਲੇ ਕਰਮ ਦੇ ਅਨੁਸਾਰ ਭਾਗ ਲਿਖੇ ਨੇ, ਉਸ ਅਨੁਸਾਰ ਉਹ ਹੁਣ ਵੀ ਚੱਲ ਰਹੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।